ਆਜ਼ਾਦੀ ਦੇ ਬਾਅਦ ਕਿੰਨੇ ਮੁੱਖ ਮੰਤਰੀ ਬਣੇ ਆ ਪੰਜਾਬ ਦੇ, ਪਰ ਸਾਰੇ ਮੁੱਖ ਮੰਤਰੀਆਂ ਚ ਜਨਤਾ ਦਾ ਮੁੱਖ ਮੰਤਰੀ ਇਕੱਲਾ ਇੱਕ ਹੀ ਸੀ, ਸਾਹਿਬ ਪ੍ਰਕਾਸ਼ ਸਿੰਘ ਬਾਦਲ। ਅੱਜ ਦੇਖ ਲਓ ਭਗਵੰਤ ਮਾਨ, ਉਹ ਆਪਣੇ ਪਰਿਵਾਰ ਦਾ ਮੁੱਖ ਮੰਤਰੀ ਹੈ। ਕੈਪਟਨ ਅਮਰਿੰਦਰ ਸਿੰਘ ਉਹ ਆਪਣਾ ਹੀ ਮੁੱਖ ਮੰਤਰੀ ਸੀ, ਲੋਕਾਂ ਦਾ ਮੁੱਖ ਮੰਤਰੀ ਨਹੀਂ ਸੀ। ਜਿੰਨੇ ਵੀ ਆਏ ਹੈ, ਆਹੀ ਕਾਰਨ ਹੈ ਕਿਸੇ ਪਾਰਟੀ ਦੇ ਲੀਡਰ ਕੋਲ ਚਲੇ ਜਾਓ ਅੱਜ, ਕਿਸੇ ਵੀ ਪੰਜਾਬ ਦੇ, ਭਾਵੇਂ ਕਾਂਗਰਸ ਦਾ ਲੀਡਰ ਲੈ ਲਓ, ਕਮਿਊਨਿਸਟ ਦਾ ਲੀਡਰ ਲੈ ਲਓ, ਬੀਜੇਪੀ ਦਾ ਲੀਡਰ ਲੈ ਲਓ, ਵੱਡੇ ਬਾਦਲ ਸਾਹਿਬ ਦੀ ਸ਼ਖਸੀਅਤ ਬਾਰੇ ਸਾਰਾ ਹੀ ਕਹਿਣਗੇ ਉਹ ਜਿਹਾ ਇਨਸਾਨ ਕੋਈ ਨਹੀਂ। ਨਹੀਂ ਤਾਂ ਸਿਆਸੀ ਲੀਡਰ ਇੱਕ ਦੂਜੇ ਦੇ ਖਿਲਾਫ ਗੱਲਾਂ ਕਹਿੰਦੇ ਐ, ਪਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਖਿਲਾਫ ਜੇ ਕਿਸੇ ਨੂੰ ਵੀ ਪੁੱਛੋ, ਕੱਲਾ ਸਤਕਾਰ ਹੀ ਨਿਕਲਦਾ ਹੈ। ਮੈਨੂੰ ਮੌਕਾ ਮਿਲਿਆ ਉਹਨਾਂ ਦੇ ਨਾਲ ਜਾਣ ਦਾ, ਜਦੋਂ ਮੈਂ ਡਿਪਟੀ ਸੀਐਮ ਸੀ, ਉਦੋਂ ਸਰਦਾਰ ਮਨਮੋਹਨ ਸਿੰਘ ਜੀ ਦੇਸ਼ ਦੇ ਪ੍ਰਧਾਨ ਮੰਤਰੀ ਸੀ। ਸਰਦਾਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਉਹਨਾਂ ਨੂੰ ਆਪਣੇ ਘਰ ਦੇ ਬਾਹਰ ਲੈਣ ਆਉਂਦੇ ਸੀ ਤੇ ਛੱਡਣ ਜਾਂਦੇ ਸੀ, ਭਾਵੇਂ ਪ੍ਰੋਟੋਕਾਲ ਵਿੱਚ ਪ੍ਰਧਾਨ ਮੰਤਰੀ ਸਭ ਵੱਡੇ ਹੁੰਦੇ ਆ। ਮੋਦੀ ਸਾਹਿਬ ਵੀ ਉਵੇਂ ਹੀ ਸਤਿਕਾਰ ਕਰਦੇ ਸੀ। ਜਿੰਨੇ ਵੀ ਮੰਤਰੀ ਕਿਸੇ ਕੋਲੇ ਚਲੇ ਜਾਂਦੇ ਹਿੰਦੁਸਤਾਨ ਵਿੱਚ, ਸਾਰੇ ਹੀ ਉਹਨਾਂ ਦਾ ਸਤਿਕਾਰ ਕਰਦੇ ਸੀ। ਆਹ ਇੱਕ ਸਭ ਤੋਂ ਵੱਡੀ ਕਮਾਈ ਹੈ, ਪੈਸਿਆ ਜਾਇਦਾਦ ਨਹੀਂ, ਅਸਲੀ ਜਾਇਦਾਦ ਜਨਤਾ ਦਾ ਪਿਆਰ ਹੈ। ਜਿਹੜਾ ਲੀਡਰ ਜਨਤਾ ਦਾ ਪਿਆਰ ਜਿੱਤ ਲਿਆ, ਸਭ ਤੋਂ ਵੱਡੀ ਜਾਇਦਾਦ ਉਹਨੇ ਉਹ ਕਮਾ ਲਈ। ਮੈਂ ਜਦੋਂ ਵੀ ਬਾਦਲ ਆਉਣਾ ਤੇ ਅੱਜ ਕੱਲ੍ਹ ਕਿਉਂਕਿ ਮੈਂ ਮੇਰੀ ਫਿਜ਼ੀਓਥੈਰੇਪੀ ਚੱਲ ਰਹੀ ਹੈ, ਤੇ ਮੇਰੀ ਫਿਜ਼ੀਓਥੈਰੇਪੀ ਜਿਹੜਾ ਕਰਦਾ ਉਹਦਾ ਨਾਮ ਬਲਵਿੰਦਰ ਸਿੰਘ ਹੈ, ਇੱਥੇ ਹੈਗਾ। ਉਹਨੇ ਬਾਦਲ ਸਾਹਿਬ ਦੀ ਬੜੀ ਸੇਵਾ ਕੀਤੀ। ਉਹਨਾਂ ਨੇ ਜਦੋਂ ਬਿਮਾਰ ਰਹੇ ਪਿਛਲੇ ਦਸ ਸਾਲ, ਉਹਨਾਂ ਨਾਲ ਹੀ ਰਹਿੰਦਾ ਸੀ ਤੇ ਉਹਨਾਂ ਦੇ ਕਮਰੇ 'ਚ ਹੀ ਮੈਂ ਫਿਜ਼ੀਓਥੈਰੇਪੀ ਕਰਦਾ ਰੋਜ਼ ਬਹਿ ਕੇ, ਕਿ ਮਸ਼ੀਨਾਂ ਲੱਗੀਆਂ, ਤੇ ਮੈਨੂੰ ਗੱਲਾਂ ਦੱਸਦੇ ਉਹਨਾਂ ਬਾਰੇ, ਕਿਉਂਕਿ ਜਿਹੜਾ ਚੌਵੀ ਘੰਟੇ ਰਹੇ। ਜਿਹੜੀ ਵੱਡੇ ਬਾਦਲ ਸਾਹਿਬ ਨੇ ਮੈਨੂੰ ਵੀ ਕਹੀ ਤੇ ਸਾਰਿਆਂ ਨੂੰ, ਜਿਹੜਾ ਆਪਾਂ ਨੂੰ ਸਾਰਿਆਂ ਨੂੰ ਸਿੱਖਣਾ ਚਾਹੀਦਾ ਹੈ, ਉਹ ਕਹਿੰਦੇ ਲੀਡਰ ਉਹ ਕਾਮਯਾਬ ਜਿਹਦੇ ਮਨ 'ਚ ਕਿਤੇ ਗੁੱਸਾ ਨਾ ਆਏ।
ਜਿਹੜਾ ਲੀਡਰ ਵਿੱਚ ਗੁੱਸਾ ਹੈ ਨਾ, ਉਹ ਕਿਤੇ ਕਾਮਯਾਬ ਨਹੀਂ ਹੋ ਸਕਦਾ। ਜਿਹੜੇ ਲੀਡਰ ਵਿੱਚ ਮੈਂ, ਉਹ ਕਿਤੇ ਕਾਮਯਾਬ ਨਹੀਂ ਹੋ ਸਕਦਾ। ਮੈਨੂੰ ਇੱਕ ਗੱਲ ਉਹਨਾਂ ਨੇ ਸਿਖਾਈ ਤੇ ਮੈਂ ਪੱਲੇ ਬੰਨੀ। ਮੈਨੂੰ ਕਹਿੰਦੇ, ਸੁਖਬੀਰ, ਜ਼ਿੰਦਗੀ 'ਚ ਕਾਮਯਾਬ ਉਹ ਹੁੰਦੇ ਐ, ਉਹ ਆਪਣੇ ਲੋਕੀ ਜਿੰਨਾ ਮਰਜ਼ੀ ਕ੍ਰਿਟਿਸਾਈਜ਼ ਕਰਨ ਜਾਣ, ਉਹਨਾਂ ਤਰਫ ਨਹੀਂ ਦੇਖਦੇ। ਉਹ ਆਪਣੀ ਲਾਈਨ ਵੱਡੀ ਖਿੱਚ ਜਾਂਦੇ ਆ ਤੇ ਲਾਈਨ ਤਰਫ ਚੱਲਣ ਲੱਗ ਜਾਂਦੇ ਆ। ਜਦੋਂ ਬੰਦਾ ਆਪਣੀ ਲਾਈਨ ਵੱਡੀ ਖਿੱਚ ਲੇ ਤੇ ਵਿਰੋਧੀਆਂ ਤਰਫ ਨਾ ਦੇਖੇ, ਆਪਣੇ ਆਪ ਹੀ ਤੁਹਾਡੇ ਮਨ 'ਚ ਵੀ ਸ਼ਾਂਤੀ ਰਹੂਗੀ ਤੇ ਤੁਸੀਂ ਲੰਬਾ ਸਫ਼ਰ ਚੱਲੋਗੇ ਤੇ ਕਾਮਯਾਬੀ ਕਰੋਗੇ। ਜੇ ਤੁਸੀਂ ਦੇਖਦੇ ਰਹੇ ਕਿ ਆਹ ਮੇਰਾ ਵਿਰੋਧੀ ਕੀ ਕਰ ਰਿਹਾ, ਆਹ ਪਾਰਟੀ ਵਾਲਾ ਕੀ ਕਰ ਰਿਹਾ, ਆਹ ਕਿਵੇਂ ਅੱਗੇ ਚਲਾ ਗਿਆ, ਉਹ ਕਿਵੇਂ ਪਿੱਛੇ ਰਹਿ ਗਿਆ, ਤੇ ਟੈਨਸ਼ਨ 'ਚ ਹੀ ਤੁਸੀਂ ਪਿੱਛੇ ਰਹਿ ਜਾਓਗੇ। ਸੋ ਇਹ ਜਿਹੀਆਂ ਕਈ ਗੱਲਾਂ ਉਹਨਾਂ ਦੇ ਰਾਜ ਵਿੱਚ ਮੈਂ ਕਹਿ ਸਕਦਾ ਉਹਨਾਂ ਦੇ ਥੱਲੇ ਕੰਮ ਕਰਕੇ, ਜਿੰਨਾ ਦੇਰ ਮੈਂ ਡਿਪਟੀ ਸੀਐਮ ਰਿਹਾ, ਕਈ ਵਾਰ ਤਾਂ ਉਹਨਾਂ ਕੋਲੇ ਬਹਿ ਕੇ ਹੀ ਪਤਾ ਲੱਗ ਜਾਂਦਾ ਸੀ, ਇੰਨਾ ਸਿੱਖਣ ਦਾ ਮਿਲਦਾ ਸੀ ਉਹਨਾਂ ਨਾਲ, ਜਿਵੇਂ ਦੁਨੀਆ ਦੀ ਸਭ ਤੋਂ ਵੱਡੀ ਜੇ ਕੋਈ ਯੂਨੀਵਰਸਿਟੀ ਸੀ, ਉਹਨਾਂ ਨਾਲ ਬਹਿ ਕੇ ਸਿੱਖਣ ਦਾ ਕਰ। ਕਈ ਵਾਰ ਮੈਂ ਦੇਖਿਆ ਆਪਣੇ ਜਥੇਦਾਰ ਐ ਪੂਰੇ ਗਰਮ ਆਉਂਦੇ ਸੀ, ਪੰਜ ਮਿੰਟ ਚ ਉਹਨਾਂ ਨੂੰ ਜੋ ਮਿਲ ਲੈਂਦੇ ਸੀ ਐ ਬਰਫ਼ ਵਾਂਗੂ ਠੰਡੇ ਹੋ ਕੇ ਜਾਂਦੇ ਸੀ। ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿਸ ਕੰਮ ਵਾਸਤੇ ਆਏ ਆ। ਸੋ ਆਪਾਂ ਨੂੰ ਇਹ ਜਿਹੀਆਂ ਗੱਲਾਂ ਸਿੱਖਣ ਦੀ ਲੋੜ ਹੈ। ਉਹਨਾਂ ਦੀ ਜਿਹੜੀ ਦਿਲ ਦੀ ਜਿਹੜੀ ਖਾਸ ਸੀ ਨਾ, ਉਹ ਨੌਜਵਾਨ ਸੀ, ਬੱਚੇ ਸੀ। ਇੱਥੇ ਵੀ ਪਿੰਡ ਦੇ ਵਿੱਚ ਜਾਂ ਜਿੱਥੇ ਵੀ ਆਉਂਦੇ ਸੀ, ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ ਪੜ੍ਹਾਈ ਤਰਫ ਇਹਨਾਂ ਨੂੰ ਸਕਾਲਰਸ਼ਿਪ ਕਰੇ। ਜਦੋਂ ਸਿਆਸਤ ਤੋਂ ਛੱਡ ਗਏ, ਹੁਣ ਬਿਮਾਰ ਢਿੱਲੇ ਹੋ ਗਏ ਸੀ, ਘਰੇ ਰਹਿਣ ਲੱਗ ਗਏ। ਮੈਂ ਪਿਛਲੀ ਵਾਰ ਵੀ ਗੱਲ ਸੁਣਾਈ ਸੀ, ਉਹਨਾਂ ਨੇ ਕਿਹਾ, ਮੈਂ ਉਹਨਾਂ ਨੂੰ ਕਿਹਾ ਤੁਸੀਂ ਖੇਤੀ ਦੇਖ ਲਓ, ਕਿਉਂਕਿ ਘਰੇ ਬਹਿਣਾ ਬੜਾ ਔਖਾ ਹੈ। ਉਹ ਕਹਿੰਦਾ ਮੈਂ ਖੇਤੀ ਤਾਂ ਦੇਖੂੰਗਾ ਜੇ ਜਿਹੜਾ ਵੇਚਿਆ ਕਰੇਗਾ ਤੂੰ, ਜੋ ਵੀ ਫਸਲ ਹੋਊਗੀ ਸਾਰਾ ਪੈਸਾ ਮੇਰੇ ਕੋਲੇ ਤੇ ਉਸ ਫਸਲ ਦਾ ਖਰਚਾ ਤੂੰ ਕਰਨਾ ਹੈ, ਕਿ ਪੈਸਾ ਮੇਰੇ ਕੋਲੇ ਆਊਗਾ, ਖਰਚ ਤੇਰਾ। ਮੈਂ ਕਿਹਾ ਜੀ ਕੋਈ ਗੱਲ ਨਹੀਂ। ਜਿੰਨੇ ਸਾਲ ਰਹੇ ਜ਼ਿੰਦਗੀ ਸੇਵਾ ਕੀਤੀ, ਖਰਚਾ ਮੈਂ ਕਰਦਾ ਸੀ ਤੇ ਪੈਸਾ ਉਹਨਾਂ ਕੋਲੇ ਆਉਂਦਾ ਸੀ ਤੇ ਉਹ ਪੈਸੇ ਦਾ ਉਹ ਬਹਿ ਜਾਂਦੇ ਸੀ। ਜਿਹੜੀਆਂ ਬੱਚੀਆਂ, ਲੜਕੀਆਂ, ਬੱਚੇ ਜਿਨ੍ਹਾਂ ਨੂੰ ਕੋਈ ਐਡਮਿਸ਼ਨ ਨਹੀਂ ਮਿਲਦੀ ਸੀ, ਕਿਸੇ ਪੈਸੇ ਦੀ ਲੋੜ ਆ ਪੜ੍ਹਾਈ ਵਾਸਤੇ, ਇੱਥੇ ਆਉਂਦੇ ਸੀ। ਉਹਨਾਂ ਨੂੰ ਕਿਸੇ ਨੂੰ ਵੀਹ ਹਜ਼ਾਰ ਦੇ ਕਾਲਜ ਦੀ ਫੀਸ ਦੇ ਦਿਓ, ਹਸਪਤਾਲ ਦਾ ਫੀਸ ਇਲਾਜ ਕਰਾ ਦਿਓ।
ਅਖੀਰ ਤੱਕ, ਸ਼ੁਰੂ ਤੱਕ ਪੂਰੀ ਜ਼ਿੰਦਗੀ ਉਹਨਾਂ ਨੇ ਇਕੱਲੀ ਸੇਵਾ ਹੀ ਕੀਤੀ ਹੈ ਤੇ ਪਿਆਰ ਹੀ ਵੰਡਿਆ। ਤੁਸੀਂ ਸਾਰੇ ਉਹਨਾਂ ਨਾਲ ਰਹੇ ਹੋ, ਕਿਤੇ ਤੁਹਾਨੂੰ ਉਹ ਇਹ ਕਹਿ ਕੇ ਜਾਂ ਕੋਈ ਇਹੋ ਜਿਹੇ ਸ਼ਬਦ ਕਹਿ ਕੇ ਕੋਈ ਯਾਦ ਹੀ ਨਹੀਂ ਕਰ ਸਕਦਾ। ਆਪਣੇ ਦੁਸ਼ਮਣ ਨੂੰ ਵੀ ਉਹ ਪਿਆਰ ਨਾਲ ਬੁਲਾਉਂਦੇ ਸੀ। ਆਹ ਗੁਣ ਜਿਹੜੇ ਹੈ, ਆਹ ਗੁਣ ਜਿਹੜੇ ਆਹ ਗੁਣ ਹੈ ਜਿਹੜੇ ਕਰਕੇ ਹੀ ਉਹ ਪੰਜ ਵਾਰ ਮੁੱਖ ਮੰਤਰੀ ਰਹੇ। ਨਹੀਂ ਤਾਂ ਆਪਾਂ ਲੜ ਲੁੜ ਕੇ ਮਸਾਂ ਹੀ ਇੱਕ ਵਾਰ ਸਰਪੰਚੀ ਕਰਦੇ ਐ, ਤੇ ਜਦੋਂ ਸਰਪੰਚ ਬਣ ਜਾਣੇ ਆ ਫਿਰ ਸਮਝਦੇ ਆ ਕਿ ਆਪਾਂ ਟੌਪ ਤੇ ਪਹੁੰਚ ਗਏ, ਫਿਰ ਇੱਕ ਆਪਣੇ ਇੱਕ ਦੂਜੇ ਨੂੰ ਵੱਢਣ ਤੇ ਲੱਗ ਜਾਂਦੇ ਆ। ਤਾਈਓ ਦੂਜੀ ਵਾਰ ਬਣਨਾ ਬਹੁਤ ਔਖਾ ਹੁੰਦਾ। ਜਿਹੜਾ ਇਨਸਾਨ ਪੰਜ ਵਾਰ ਬਣਿਆ, ਤੇ ਮੈਂ ਕਹਿਣਾ ਚਾਹਣਾ ਸਾਰਿਆਂ ਨੂੰ ਕਿ ਜੇ ਸਫਲ ਹੋਣਾ ਜ਼ਿੰਦਗੀ 'ਚ, ਕਾਮਯਾਬ ਹੋਣਾ, ਵੱਡੇ ਬਾਦਲ ਸਾਹਿਬ ਦੀ ਜ਼ਿੰਦਗੀ ਨੂੰ ਸਟੱਡੀ ਕਰ ਲਓ, ਉਹਨਾਂ ਦੀ ਸੋਚ ਨੂੰ ਕਰ ਲਓ, ਉਹਨਾਂ ਦੇ ਕੰਮ ਕਰਨ ਦੇ ਤਰੀਕੇ ਨੂੰ ਤੁਸੀਂ ਸਮਝ ਲਓ ਤੇ ਤੁਸੀਂ ਕਾਮਯਾਬ ਰਹੋਗੇ। ਅੱਜ ਬੜੀ ਖੁਸ਼ੀ ਹੈ, ਆਪਣੇ ਨਾਲ ਡਾਕਟਰ ਸੰਦੀਪ ਸਿੰਘ ਕੌਰਾ ਜੀ ਐਡਵਾਈਜ਼ਰ ਜਿਹੜੇ ਸਕਿੱਲ ਡਿਵੈਲਪਮੈਂਟ ਦੇ ਹੈ। ਥੋੜੇ ਦਿਨ ਪਹਿਲੇ ਮੈਂ ਇਹਨਾਂ ਦੀ ਉੱਥੇ ਯੂਨੀਵਰਸਿਟੀ ਵੀ ਗਿਆ। ਬਾਦਲ ਸਾਹਿਬ ਨਾਲ ਇਹਨਾਂ ਦਾ ਬਹੁਤ ਪਿਆਰ ਸੀ। ਜਿਵੇਂ ਇਹਨਾਂ ਨੇ ਦੱਸਿਆ, ਸਕਿੱਲ ਜਿਹੜਾ ਸਕਿੱਲ ਡਿਵੈਲਪਮੈਂਟ ਦਾ ਸਿਸਟਮ ਹਿੰਦੁਸਤਾਨ ਦਾ ਵੱਡੇ ਬਾਦਲ ਸਾਹਿਬ ਦੀ ਅਗਵਾਈ ਥੱਲੇ ਹੀ ਸ਼ੁਰੂ ਹੋਇਆ।